ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ Punjab Sarkar ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਇਹ ਅਸੀਂ ਅ, ਆਮ ਆਦਮੀ ਕਲੀਨਿਕ ਬਣਾਇਆ ਹੋਇਆ ਹੈ ਲਗਾਤਾਰ, ਜਿਹੜਾ ਤੁਸੀਂ ਆਪਾਂ ਦਿਖਾ ਰਹੇ ਹਾਂ। ਇਹ ਵੀਲ ਚੇਅਰ ਵੀ ਹੈ ਇੱਥੇ ਮੌਜੂਦ ਤੇ ਹਰ ਤਰ੍ਹਾਂ ਦੀ ਜਿਹੜੀ ਅ, ਕਹਿ ਸਕਦੇ ਹੋ ਕਿ ਸੁਵਿਧਾ ਆ, ਉਹ ਇਸ tent city ਦੇ ਵਿੱਚ ਮਿਲੇਗੀ ਅ, ਜਿਹੜੇ ਲੋਕ ਆਣਗੇ। ਤੇ ਖਾਸ ਕਰ ਜ਼ਿਆਦਾਤਰ ਇੱਥੇ ਇਹ ਅ, ਦੇਖਿਆ ਜਾ ਰਿਹਾ ਹੈ ਕਿ ਵੀਆਈਪੀ ਜਿਹੜੇ ਅ, ਜਿਹੜੇ ਆਣਗੇ, ਉਹਨਾਂ ਦੇ ਲਈ ਇਹ ਵਾਲੀ tent city ਬਣਾਈ ਗਈ ਹੈ। ਤੁਸੀਂ ਅ, ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਇਸ ਸਾਈਡ ਤੁਸੀਂ ਵੇਖੋ, ਇਹ ਸਾਰੇ ਟੈਂਟ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਸਾਰੇ ਕਮਰੇ ਬਣੇ ਹੋਏ ਨੇ ਜਿਨ੍ਹਾਂ ਨੇ ਅ, ਜਿਨ੍ਹਾਂ ਨੇ ਇੱਥੇ ਆ ਕੇ ਰਹਿਣਾ ਹੈ।
ਮੈਂ ਤੈਨੂੰ ਕਿਵੇਂ ਦੱਸਾਂ ਦੱਸ।
ਤੇ ਇਹ ਸਾਰੇ ਇੱਥੇ ਗਾਰਡਸ ਮੌਜੂਦ ਨੇ ਤੇ ਇਹਨਾਂ ਦੇ ਨਾਲ ਨਾਲ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਖਾਣ ਪੀਣ ਦੀ। ਇੱਕ ਬੈਕ ਸਾਈਡ ਦੇ ਉੱਤੇ ਇੱਕ ਰੈਸਟੋਰੈਂਟ ਟਾਈਪ ਬਣਾਇਆ ਹੋਇਆ ਹੈ ਜਾਂ ਕਿ ਲੰਗਰ ਹਾਲ ਜਿਹਨੂੰ ਆਪਾਂ ਕਹਿੰਦੇ ਆ, ਉਹ ਬਣਾਇਆ ਹੋਇਆ। ਦੇਖੋ ਤੁਸੀਂ, ਸੱਤ ਨੰਬਰ ਟੈਂਟ, ਛੇ ਨੰਬਰ, ਪੰਜ ਨੰਬਰ, ਚਾਰ ਨੰਬਰ, ਇਸ ਤਰ੍ਹਾਂ ਕਾਫੀ ਸਾਰੇ ਜਿਹੜੇ ਪਿੱਛੇ ਅ, ਬਣੇ ਹੋਏ ਆ ਟੈਂਟ, ਉਹ ਅ, ਉਹ ਸਾਰੇ ਇੱਥੇ ਬਣੇ ਹੋਏ ਨੇ। ਤੇ ਖਾਸ ਕਰ ਜ਼ਿਆਦਾਤਰ ਇੱਥੇ ਇਹ ਅ, ਦੇਖਿਆ ਜਾ ਰਿਹਾ ਹੈ ਕਿ ਵੀਆਈਪੀ ਜਿਹੜੇ ਅ, ਜਿਹੜੇ ਆਣਗੇ, ਉਹਨਾਂ ਦੇ ਲਈ ਇਹ ਵਾਲੀ tent city ਬਣਾਈ ਗਈ ਹੈ। ਤੁਸੀਂ ਅ, ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਇਸ ਸਾਈਡ ਤੁਸੀਂ ਵੇਖੋ, ਇਹ ਸਾਰੇ ਟੈਂਟ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਸਾਰੇ ਕਮਰੇ ਬਣੇ ਹੋਏ ਨੇ ਜਿਨ੍ਹਾਂ ਨੇ ਅ, ਜਿਨ੍ਹਾਂ ਨੇ ਇੱਥੇ ਆ ਕੇ ਰਹਿਣਾ ਹੈ।
ਮੈਂ ਤੈਨੂੰ ਕਿਵੇਂ ਦੱਸਾਂ ਦੱਸ।
ਤੇ ਇਹ ਸਾਰੇ ਇੱਥੇ ਗਾਰਡਸ ਮੌਜੂਦ ਨੇ ਤੇ ਇਹਨਾਂ ਦੇ ਨਾਲ ਨਾਲ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਖਾਣ ਪੀਣ ਦੀ। ਇੱਕ ਬੈਕ ਸਾਈਡ ਦੇ ਉੱਤੇ ਇੱਕ ਰੈਸਟੋਰੈਂਟ ਟਾਈਪ ਬਣਾਇਆ ਹੋਇਆ ਹੈ ਜਾਂ ਕਿ ਲੰਗਰ ਹਾਲ ਜਿਹਨੂੰ ਆਪਾਂ ਕਹਿੰਦੇ ਆ, ਉਹ ਬਣਾਇਆ ਹੋਇਆ। ਦੇਖੋ ਤੁਸੀਂ, ਸੱਤ ਨੰਬਰ ਟੈਂਟ, ਛੇ ਨੰਬਰ, ਪੰਜ ਨੰਬਰ, ਚਾਰ ਨੰਬਰ, ਇਸ ਤਰ੍ਹਾਂ ਕਾਫੀ ਸਾਰੇ ਜਿਹੜੇ ਪਿੱਛੇ ਅ, ਬਣੇ ਹੋਏ ਆ ਟੈਂਟ, ਉਹ ਅ, ਉਹ ਸਾਰੇ ਇੱਥੇ ਬਣੇ ਹੋਏ ਨੇ। ਤੇ ਅਸੀਂ ਤੁਹਾਨੂੰ ਅ, ਕੋਸ਼ਿਸ਼ ਕਰਦੇ ਹਾਂ ਕਿ ਅੰਦਰ ਲੈ ਕੇ ਦਿਖਾ ਅੰਦਰ ਜਾ ਕੇ ਦਿਖਾਉਂਦੇ ਹਾਂ ਕਿ ਕਿਵੇਂ ਦਾ ਇਹ ਟੈਂਟ ਰੂਮ ਹੈ ਤੇ ਕਿਵੇਂ ਦੀ ਅੰਦਰ ਦੀ ਜਿਹੜੀ ਸਹੂਲਤ ਹੈਗੀ ਆ ਉਹ। ਜਿਵੇਂ ਤੁਸੀਂ ਇਸ ਤਰ੍ਹਾਂ ਆਪਾਂ ਐਂਟਰ ਹੁੰਨੇ ਆ ਇਹ ਟੈਂਟ ਦੇ ਅੰਦਰ, ਤੁਸੀਂ ਵੇਖੋ ਅਸੀਂ ਐਂਟਰ ਹੋ ਰਹੇ ਹਾਂ। ਸਭ ਤੋਂ ਪਹਿਲਾਂ ਇੱਥੇ ਇੱਕ ਲੌਂਜ ਟਾਈਪ ਏਰੀਆ ਬਣਿਆ ਹੋਇਆ ਹੈ, ਸੋਫਾ ਸੋਫਾ ਸੈੱਟ ਇੱਥੇ ਰੱਖਿਆ ਹੈ, ਜਿੱਦੇ ਕਿਸੇ ਨੇ ਮਿਲਣਾ ਹੈ, ਜੇ ਜੇ ਕਿਸੇ ਵੀਆਈਪੀ ਨੂੰ ਕੋਈ ਮਿਲਣ ਆ ਰਿਹਾ ਹੈ ਤੇ ਉਹ ਇੱਥੇ ਆਰਾਮ ਨਾਲ ਬੈਠ ਕੇ ਗੱਲਬਾਤ ਕਰ ਸਕਦਾ ਹੈ। ਕੋਈ ਜਿਵੇਂ ਸੀਐਮਸ ਆ ਰਹੇ ਨੇ, ਪੰਜ- ਅ, ਪੂਰੇ ਦੇਸ਼ ਦੇ ਵੱਖਰੇ ਵੱਖਰੇ ਮੁੱਖ ਮੰਤਰੀ ਆ ਰਹੇ ਨੇ, ਉਹਨਾਂ ਦੇ ਲਈ ਇਹ ਜਗ੍ਹਾ ਬਣੀ ਹੋਈ ਹੈ। ਜਿਵੇਂ ਇਹ ਹੋ ਗਿਆ ਸੋਫਾ ਸੈੱਟ ਵਗੈਰਾ ਲੱਗਾ। ਉਹ ਤੋਂ ਥੋੜਾ ਜਿਹਾ ਅੰਦਰ ਆ ਜਾਂਦੇ ਆ, ਇੱਥੇ ਤੁਹਾਨੂੰ ਦੋ ਡਬਲ ਬੈੱਡ ਦੇਖਣ ਨੂੰ ਮਿਲਣਗੇ। ਇਹ ਦੋ ਡਬਲ ਬੈੱਡ ਲੱਗੇ ਹੋਏ ਨੇ, ਨਾਲ ਅਲਮੀਰਾ ਲੱਗੀ ਹੋਈ ਹੈ ਕਿ ਜਿੰਨੇ ਆਪਣਾ ਕੋਈ ਸਮਾਨ ਵਗੈਰਾ ਰੱਖਣਾ ਹੈ, ਤੁਸੀਂ ਇਹ ਵੇਖ ਸਕਦੇ ਹੈਗੇ ਹੋ। ਤੇ then ਇੱਧਰ ਹੀ ਇੱਕ ਸਟੱਡੀ ਟੇਬਲ ਤੇ ਨਾਲ ਦੋ ਚਾਰ ਚੇਅਰ, ਤੇ ਇਹ ਸਾਈਡ ਦੇ ਉੱਤੇ ਵਾਸ਼ਰੂਮ ਬਣਾਇਆ ਗਿਆ ਹੈ, ਯਾਨੀ ਕਿ ਤੁਸੀਂ ਪੂਰਾ ਦੇਖ ਸਕਦੇ ਹੈਗੇ ਇੱਕ ਪ੍ਰੋਪਰ ਜਿਹੜੀ ਕਹਿ ਲਓ ਕਿ ਇੱਕ ਘਰ ਵਾਲਾ ਫੀਲ ਜਾਂ ਇੱਕ ਵਧੀਆ ਹੋਟਲ ਨਾਲੋਂ ਵਧੀਆ ਜਿਹੜਾ tent city ਵਾਲਾ ਫੀਲ ਹੈ ਜਿਹੜਾ ਉਹ ਭਗਵੰਤ ਸਰਕਾਰ ਨੇ ਸੁਵਿਧਾ ਤੁਸੀਂ ਕਹੋਗੇ ਸੁਵਿਧਾ ਦਿੱਤੀ ਹੈ। ਜਿਹੜੇ ਲੋਕਾਂ ਨੇ, ਜਿਹੜੇ ਵੀ ਆਈ ਪੀਸ ਨੇ ਪੂਰੇ ਦੇਸ਼ ਤੋਂ ਸਾਢੇ ਤਿੰਨ ਸੌ ਸਾਲਾਂ ਦੇ ਵਿੱਚ ਨਤਮਸਤਕ ਹੋਣ ਲਈ Sri Anandpur Sahib ਆਉਣਾ ਹੈ, ਉਹਨਾਂ ਦੇ ਲਈ ਇਹ ਸਾਰੀ ਸੁਵਿਧਾ ਦਿੱਤੀ ਗਈ ਹੈ। ਖਾਸ ਕਰ ਜ਼ਿਆਦਾਤਰ ਇੱਥੇ ਇਹ ਦੇਖਿਆ ਜਾ ਰਿਹਾ ਹੈ ਕਿ ਵੀ ਆਈ ਪੀ ਜਿਹੜੇ ਜਿਹੜੇ ਆਣਗੇ ਉਹਨਾਂ ਦੇ ਲਈ ਇਹ ਵਾਲੀ tent city ਬਣਾਈ ਗਈ ਹੈ। ਤੁਸੀਂ ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਇਸ ਸਾਈਡ ਤੁਸੀਂ ਵੇਖੋ, ਇਹ ਸਾਰੇ ਟੈਂਟ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਸਾਰੇ ਕਮਰੇ ਬਣੇ ਹੋਏ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਇੱਥੇ ਆ ਕੇ ਰਹਿਣਾ ਹੈ ਤੇ ਇਹ ਸਾਰੇ ਇੱਥੇ ਗਾਰਡਸ ਮੌਜੂਦ ਨੇ ਤੇ ਇਹਨਾਂ ਦੇ ਨਾਲ ਨਾਲ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਖਾਣ ਪੀਣ ਦੀ, ਇੱਕ ਬੈਕ ਸਾਈਡ ਦੇ ਉੱਤੇ ਇੱਕ ਰੈਸਟੋਰੈਂਟ ਟਾਈਪ ਬਣਾਇਆ ਹੋਇਆ ਜਾਂ ਕਿ ਲੰਗਰ ਹਾਲ ਜਿਹਨੂੰ ਆਪਾਂ ਕਹਿੰਦੇ ਆ ਉਹ ਬਣਾਇਆ ਹੋਇਆ।
ਮੈਂ ਕੱਲ ਦੇਖ ਕੇ ਨਾ, ਮੇਰੀ ਗੱਲ ਸੁਣੋ, ਮੈਂ ਇੱਥੇ
ਦੇਖੋ ਤੁਸੀਂ, ਸੱਤ ਨੰਬਰ ਟੈਂਟ, ਛੇ ਨੰਬਰ, ਪੰਜ ਨੰਬਰ, ਚਾਰ ਨੰਬਰ, ਇਸ ਤਰ੍ਹਾਂ ਕਾਫੀ ਸਾਰੇ ਜਿਹੜੇ ਪਿੱਛੇ ਬਣੇ ਹੋਏ ਆ ਟੈਂਟ, ਉਹ ਉਹ ਸਾਰੇ ਇੱਥੇ ਬਣੇ ਹੋਏ ਨੇ। ਤੇ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਅੰਦਰ ਲੈ ਕੇ ਦਿਖਾ ਅੰਦਰ ਜਾ ਕੇ ਦਿਖਾਉਂਦੇ ਹਾਂ ਕਿ ਕਿਵੇਂ ਦਾ ਇਹ ਟੈਂਟ ਰੂਮ ਹੈ ਤੇ ਕਿਵੇਂ ਦੀ ਅੰਦਰ ਦੀ ਜਿਹੜੀ ਸਹੂਲਤ ਹੈਗੀ ਆ। ਉਹ ਜਿਵੇਂ ਤੁਸੀਂ ਇਸ ਤਰ੍ਹਾਂ ਆਪਾਂ ਐਂਟਰ ਹੁੰਨੇ ਆ ਇਹ ਟੈਂਟ ਦੇ ਅੰਦਰ, ਤੁਸੀਂ ਵੇਖੋ ਅਸੀਂ ਐਂਟਰ ਹੋ ਰਹੇ ਹਾਂ। ਸਭ ਤੋਂ ਪਹਿਲਾਂ ਇੱਥੇ ਇੱਕ ਲੌਂਜ ਟਾਈਪ ਏਰੀਆ ਬਣਿਆ ਹੋਇਆ, ਸੋਫਾ ਸੋਫਾ ਸੈੱਟ ਇੱਥੇ ਰੱਖਿਆ ਹੋਇਆ, ਜਿੱਦੇ ਕਿਸੇ ਨੇ ਮਿਲਣਾ ਹੈ, ਜੇ ਜੇ ਕਿਸੇ ਵੀ ਆਈ ਪੀ ਨੂੰ ਕੋਈ ਮਿਲਣ ਆ ਰਿਹਾ ਹੈ ਤੇ ਉਹ ਇੱਥੇ ਆਰਾਮ ਨਾਲ ਬੈਠ ਕੇ ਗੱਲਬਾਤ ਕਰ ਸਕਦਾ ਹੈ। ਕੋਈ ਜਿਵੇਂ ਸੀ ਐਮਸ ਆ ਰਹੇ ਨੇ, ਪੂਰੇ ਦੇਸ਼ ਦੇ ਵੱਖਰੇ ਵੱਖਰੇ ਮੁੱਖ ਮੰਤਰੀ ਆ ਰਹੇ ਨੇ, ਉਹਨਾਂ ਦੇ ਲਈ ਇਹ ਜਗ੍ਹਾ ਬਣੀ ਹੋਈ ਹੈ। ਜਿਵੇਂ ਇਹ ਹੋ ਗਿਆ ਸੋਫਾ ਸੈੱਟ ਵਗੈਰਾ ਲੱਗਾ। ਉਹ ਤੋਂ ਥੋੜਾ ਜਿਹਾ ਅੰਦਰ ਆ ਜਾਂਦੇ ਆ, ਇੱਥੇ ਤੁਹਾਨੂੰ ਦੋ ਡਬਲ ਬੈੱਡ ਦੇਖਣ ਨੂੰ ਮਿਲਣਗੇ। ਇਹ ਦੋ ਡਬਲ ਬੈੱਡ ਲੱਗੇ ਹੋਏ ਨੇ, ਨਾਲ ਅਲਮੀਰਾ ਲੱਗੀ ਹੋਈ ਹੈ ਕਿ ਜਿੰਨੇ ਆਪਣਾ ਕੋਈ ਸਮਾਨ ਵਗੈਰਾ ਰੱਖਣਾ ਹੈ, ਤੁਸੀਂ ਇਹ ਵੇਖ ਸਕਦੇ ਹੈਗੇ ਹੋ। ਤੇ then ਇੱਧਰ ਹੀ ਇੱਕ ਸਟੱਡੀ ਟੇਬਲ ਤੇ ਨਾਲ ਦੋ ਚਾਰ ਚੇਅਰ ਤੇ ਇਹ ਸਾਈਡ ਦੇ ਉੱਤੇ ਵਾਸ਼ਰੂਮ ਬਣਾਇਆ ਗਿਆ ਹੈ, ਯਾਨੀ ਕਿ ਤੁਸੀਂ ਪੂਰਾ ਦੇਖ ਸਕਦੇ ਹੈਗੇ ਇੱਕ ਪ੍ਰੋਪਰ ਜਿਹੜੀ ਕਹਿ ਲਓ ਕਿ ਇੱਕ ਘਰ ਵਾਲਾ ਫੀਲ ਜਾਂ ਇੱਕ ਵਧੀਆ ਹੋਟਲ ਨਾਲੋਂ ਵਧੀਆ ਜਿਹੜਾ tent city ਵਾਲਾ ਫੀਲ ਹੈ ਜਿਹੜਾ ਉਹ ਭਗਵੰਤ ਸਰਕਾਰ ਨੇ ਸੁਵਿਧਾ ਤੁਸੀਂ ਕਹੋਗੇ ਸੁਵਿਧਾ ਦਿੱਤੀ ਹੈ। ਜਿਹੜੇ ਲੋਕਾਂ ਨੇ, ਜਿਹੜੇ ਵੀ ਆਈ ਪੀਸ ਨੇ ਪੂਰੇ ਦੇਸ਼ ਤੋਂ ਸਾਢੇ ਤਿੰਨ ਸੌ ਸਾਲਾਂ ਦੇ ਵਿੱਚ ਨਤਮਸਤਕ ਹੋਣ ਲਈ Sri Anandpur Sahib ਆਉਣਾ ਹੈ, ਉਹਨਾਂ ਦੇ ਲਈ ਇਹ ਸਾਰੀ ਸੁਵਿਧਾ ਦਿੱਤੀ ਗਈ ਹੈ। ਖਾਸ ਕਰ ਜ਼ਿਆਦਾਤਰ ਇੱਥੇ ਇਹ ਦੇਖਿਆ ਜਾ ਰਿਹਾ ਹੈ ਕਿ ਵੀ ਆਈ ਪੀ ਜਿਹੜੇ ਜਿਹੜੇ ਆਣਗੇ ਉਹਨਾਂ ਦੇ ਲਈ ਇਹ ਵਾਲੀ tent city ਬਣਾਈ ਗਈ ਹੈ। ਤੁਸੀਂ ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਇਸ ਸਾਈਡ ਤੁਸੀਂ ਵੇਖੋ, ਇਹ ਸਾਰੇ ਟੈਂਟ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਸਾਰੇ ਕਮਰੇ ਬਣੇ ਹੋਏ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਇੱਥੇ ਆ ਕੇ ਰਹਿਣਾ ਹੈ ਤੇ ਇਹ ਸਾਰੇ ਇੱਥੇ ਗਾਰਡਸ ਮੌਜੂਦ ਨੇ ਤੇ ਇਹਨਾਂ ਦੇ ਨਾਲ ਨਾਲ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਖਾਣ ਪੀਣ ਦੀ।
ਮੈਂ ਕੱਲ ਦੇਖ ਕੇ ਨਾ, ਮੇਰੀ ਗੱਲ ਸੁਣੋ, ਮੈਂ ਕੀ ਮੈਂ ਤੈਨੂੰ ਕਿਵੇਂ ਦੱਸਾਂ ਦੱਸ।
ਇੱਕ ਬੈਕ ਸਾਈਡ ਦੇ ਉੱਤੇ ਇੱਕ ਰੈਸਟੋਰੈਂਟ ਟਾਈਪ ਬਣਾਇਆ ਹੋਇਆ ਜਾਂ ਕਿ ਲੰਗਰ ਹਾਲ ਜਿਹਨੂੰ ਆਪਾਂ ਕਹਿੰਦੇ ਆ, ਉਹ ਬਣਾਇਆ ਹੋਇਆ। ਦੇਖੋ ਤੁਸੀਂ, ਸੱਤ ਨੰਬਰ ਟੈਂਟ, ਛੇ ਨੰਬਰ, ਪੰਜ ਨੰਬਰ, ਚਾਰ ਨੰਬਰ, ਇਸ ਤਰ੍ਹਾਂ ਕਾਫੀ ਸਾਰੇ ਜਿਹੜੇ ਪਿੱਛੇ ਬਣੇ ਹੋਏ ਆ ਟੈਂਟ, ਉਹ ਉਹ ਸਾਰੇ ਇੱਥੇ ਬਣੇ ਹੋਏ ਨੇ। ਤੇ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਅੰਦਰ ਲੈ ਕੇ ਦਿਖਾ ਅੰਦਰ ਜਾ ਕੇ ਦਿਖਾਉਂਦੇ ਹਾਂ ਕਿ ਕਿਵੇਂ ਦਾ ਇਹ ਟੈਂਟ ਰੂਮ ਹੈ ਤੇ ਕਿਵੇਂ ਦੀ ਅੰਦਰ ਦੀ ਜਿਹੜੀ ਸਹੂਲਤ ਹੈਗੀ ਹੈ। ਉਹ ਜਿਵੇਂ ਤੁਸੀਂ ਇਸ ਤਰ੍ਹਾਂ ਆਪਾਂ ਐਂਟਰ ਹੁੰਨੇ ਆ ਇਹ ਟੈਂਟ ਦੇ ਅੰਦਰ, ਤੁਸੀਂ ਵੇਖੋ ਅਸੀਂ ਐਂਟਰ ਹੋ ਰਹੇ ਹਾਂ। ਸਭ ਤੋਂ ਪਹਿਲਾਂ ਇੱਥੇ ਇੱਕ ਲੌਂਜ ਟਾਈਪ ਏਰੀਆ ਬਣਿਆ ਹੋਇਆ, ਸੋਫਾ ਸੋਫਾ ਸੈੱਟ ਇੱਥੇ ਰੱਖਿਆ ਹੋਇਆ, ਜਿੱਦੇ ਕਿਸੇ ਨੇ ਮਿਲਣਾ ਹੈ, ਜੇ ਜੇ ਕਿਸੇ ਵੀਆਈਪੀ ਨੂੰ ਕੋਈ ਮਿਲਣ ਆ ਰਿਹਾ ਹੈ ਤੇ ਉਹ ਇੱਥੇ ਆਰਾਮ ਨਾਲ ਬੈਠ ਕੇ ਗੱਲਬਾਤ ਕਰ ਸਕਦਾ ਹੈ। ਕੋਈ ਜਿਵੇਂ ਸੀਐਮਸ ਆ ਰਹੇ ਨੇ, ਪੂਰੇ ਦੇਸ਼ ਦੇ ਵੱਖਰੇ ਵੱਖਰੇ ਮੁੱਖ ਮੰਤਰੀ ਆ ਰਹੇ ਨੇ, ਉਹਨਾਂ ਦੇ ਲਈ ਇਹ ਜਗ੍ਹਾ ਬਣੀ ਹੋਈ ਹੈ। ਜਿਵੇਂ ਇਹ ਹੋ ਗਿਆ ਸੋਫਾ ਸੈੱਟ ਵਗੈਰਾ ਲੱਗਾ। ਉਹ ਤੋਂ ਥੋੜਾ ਜਿਹਾ ਅੰਦਰ ਆ ਜਾਂਦੇ ਆ, ਇੱਥੇ ਤੁਹਾਨੂੰ ਦੋ ਡਬਲ ਬੈੱਡ ਦੇਖਣ ਨੂੰ ਮਿਲਣਗੇ। ਇਹ ਦੋ ਡਬਲ ਬੈੱਡ ਲੱਗੇ ਹੋਏ ਨੇ, ਨਾਲ ਅਲਮੀਰਾ ਲੱਗੀ ਹੋਈ ਹੈ ਕਿ ਜਿੰਨੇ ਆਪਣਾ ਕੋਈ ਸਮਾਨ ਵਗੈਰਾ ਰੱਖਣਾ ਹੈ, ਤੁਸੀਂ ਇਹ ਵੇਖ ਸਕਦੇ ਹੈਗੇ ਹੋ। ਤੇ then ਇੱਧਰ ਹੀ ਇੱਕ ਸਟੱਡੀ ਟੇਬਲ ਤੇ ਨਾਲ ਦੋ ਚਾਰ ਚੇਅਰ, ਤੇ ਇਹ ਸਾਈਡ ਦੇ ਉੱਤੇ ਵਾਸ਼ਰੂਮ ਬਣਾਇਆ ਗਿਆ ਹੈ। ਯਾਨੀ ਕਿ ਤੁਸੀਂ ਪੂਰਾ ਦੇਖ ਸਕਦੇ ਹੈਗੇ ਇੱਕ ਪ੍ਰੋਪਰ ਜਿਹੜੀ ਕਹਿ ਲਓ ਕਿ ਇੱਕ ਘਰ ਵਾਲਾ ਫੀਲ ਜਾਂ ਇੱਕ ਵਧੀਆ ਹੋਟਲ ਨਾਲੋਂ ਵਧੀਆ ਜਿਹੜਾ tent city ਵਾਲਾ ਫੀਲ ਹੈ ਜਿਹੜਾ ਉਹ ਭਗਵੰਤ ਸਰਕਾਰ ਨੇ ਸੁਵਿਧਾ, ਤੁਸੀਂ ਕਹੋਗੇ ਸੁਵਿਧਾ ਦਿੱਤੀ ਹੈ। ਜਿਹੜੇ ਲੋਕਾਂ ਨੇ, ਜਿਹੜੇ ਵੀਆਈਪੀਸ ਨੇ ਪੂਰੇ ਦੇਸ਼ ਤੋਂ ਸਾਢੇ ਤਿੰਨ ਸੌ ਸਾਲਾਂ ਦੇ ਵਿੱਚ ਨਤਮਸਤਕ ਹੋਣ ਲਈ sri anandpur sahib ਆਉਣਾ ਹੈ, ਉਹਨਾਂ ਦੇ ਲਈ ਇਹ ਸਾਰੀ ਸੁਵਿਧਾ ਦਿੱਤੀ ਗਈ ਹੈ।